ਹੁਣ ਸਰੋਵਰ ਕੀ ਹੁੰਦਾ ਜਾਂ ਹੰਸ, ਇਹ ਵਾਰ-ਵਾਰ ਆ ਰਹੇ ਨੇ। ਇੱਥੇ ਗੁਰਦੁਆਰਿਆਂ ਦੇ ਨਾਲ ਸਰੋਵਰ ਬਣਾਏ ਜਾਂਦੇ ਨੇ ਪਾਣੀ ਦੇ। ਅਸਲ 'ਚ ਗੁਰਬਾਣੀ ਅਨੁਸਾਰ ਸਰੋਵਰ ਹੈ ਕੀ, ਉਸ ਬਾਰੇ ਦੱਸਣਗੇ। ਪੰਨਾ ਨੌ ਸੌ ਸੱਠ 'ਤੇ ਲਾਈਨ ਆ ਰਹੀ ਆ। ਸਤਿਗੁਰੂ ਸਰਵਰ ਰਤਨੀ ਭਰਪੂਰੇ, ਜਿਸ ਪ੍ਰਾਪਤੀ ਸੋ ਪਾਵੈ। ਸਤਿਗੁਰੂ ਸਰੋਵਰ ਆ ਕਹਿੰਦੇ ਰਤਨਾਂ ਦਾ ਭਰ ਭਰਿਆ ਹੋਇਆ, ਭਰਪੂਰ ਆ। ਜਿਸ ਦੀ ਕੋਈ ਪ੍ਰਾਪਤੀ ਹੋਊਗੀ, ਜਿਸ ਨੇ ਪਹਿਲਾਂ ਘਾਲ ਕਮਾਈ ਕੀਤੀ ਆ, ਸੱਚ ਨੂੰ ਖੋਜ ਰਿਹਾ, ਉਹ ਪ੍ਰਾਪਤ ਕਰੂਗਾ ਇਸ ਨੂੰ। ਸਿੱਖ ਹੰਸ ਸਰਵਰੀ ਇਕੱਠੇ ਹੋਏ, ਸਤਿਗੁਰ ਕੈ ਹੁਕਮਾਵੇ। ਜਿਹੜਾ ਹੰਸ ਆ ਉਹ ਕਿਸ ਦਾ ਪ੍ਰਤੀਕ ਆ, ਹੰਸ ਕਿਸ ਨੂੰ ਕਿਹਾ ਜਾਂਦਾ, ਉਹ ਇੱਥੇ ਆ ਗਿਆ। ਸਿੱਖ ਹੰਸ ਸਰਵਰੀ ਇਕੱਠੇ, ਹੰਸ ਰੂਪੀ ਸਿੱਖ ਆ, ਉਹ ਸਰੋਵਰ ਦੇ ਆਲੇ ਦੁਆਲੇ ਇਕੱਠਾ ਹੋ ਗਿਆ। ਸਤਿਗੁਰ ਕੇ ਹੁਕਮ ਆਏ, ਸਤਿਗੁਰ ਦੇ ਹੁਕਮ ਨਾਲ ਉਸ ਸਤਿਗੁਰ ਦੇ ਸਰੋਵਰ ਵਿੱਚੋਂ ਉਸ ਹੰਸ ਨੇ ਹੁਣ ਮੋਤੀ ਚੁਗਣੇ ਨੇ, ਮਾਣਕ ਜਿਹਨੂੰ ਕਹਿੰਦੇ ਨੇ। ਰਤਨ ਪਦਾਰਥ ਮਾਣਕ ਸਰਵਰੀ ਭਰਪੂਰੇ, ਖਾਏ ਖਰਚ ਰਹੇ ਤੋਟ ਨਾ ਆਵੇ। ਜਿਹੜਾ ਰਤਨ ਪਦਾਰਥ ਆ, ਮੋਤੀ ਆ, ਮਾਣਕ ਆ, ਉਹ ਸਰੋਵਰ ਦੇ ਵਿੱਚ ਭਰਪੂਰ ਆ, ਭਰਿਆ ਪਿਆ ਸਰੋਵਰ ਉਹਨਾਂ ਨਾਲ। ਸਰੋਵਰ 'ਚ ਪਾਣੀ ਨਹੀਂ ਹੈਗਾ, ਮੋਤੀਆਂ ਨਾਲ ਭਰਿਆ ਪਿਆ, ਉਹੀ ਪਦਾਰਥ ਆ ਸਰੋਵਰ 'ਚ। ਖਾਏ ਖਰਚ ਰਹੇ ਤੋਟ ਨਾ ਆਵੇ, ਚਾਹੇ ਜਿੰਨਾ ਮਰਜ਼ੀ ਖਾਵੇ ਆਪ, ਚਾਹੇ ਖਰਚੇ ਖਰਚੇ ਮਤਲਬ ਹੋਰਾਂ ਨੂੰ ਉਹ ਗਿਆਨ ਵੰਡੇ, ਤੋਟ ਨਾ ਆਵੇ, ਉਹ ਮੁੱਕਣਾ ਹੀ ਨਹੀਂ ਗਾ। ਐਸਾ ਇਹ ਸਰੋਵਰ ਆ, ਐਸਾ ਇਹਦੇ ਵਿੱਚ ਮੋਤੀ ਨੇ। ਇਹ ਗੱਲਾਂ ਸਮਝਾ ਕੇ, ਇਹ ਉਦਾਹਰਨਾਂ ਦੇ ਕੇ ਦੱਸਤਾ ਵੀ ਸਤਿਗੁਰ ਨੇ ਐਸਾ ਗਿਆਨ ਦੇਣਾ, ਉਹ ਕਦੇ ਖਤਮ ਹੀ ਨਹੀਂ ਹੋਣਾ, ਚਾਹੇ ਜਿੰਨਾ ਮਰਜ਼ੀ ਵੰਡੀ ਜਾਵੇ। ਐਸਾ ਧਨ ਆ ਇਹ। ਸੰਸਾਰਿਕ ਧਨ ਤਾਂ ਵੰਡੇ 'ਤੇ ਖਤਮ ਹੁੰਦਾ। ਇੱਥੇ ਮੂਰਖ ਅੰਨ੍ਹੇ ਬੋਲਿਆਂ ਨੇ ਗੁਰਦੁਆਰੇ ਦੇ ਨਾਲ ਟੋਆ ਪੱਟ ਕੇ, ਟਾਈਲਾਂ ਲਾ ਕੇ, ਪੌੜੀਆਂ ਬਣਾ ਕੇ, ਪਾਣੀ ਦੇ ਸਰੋਵਰ ਬਣਾ ਲਏ, ਵਿੱਚ ਛੱਡ ਲਈਆਂ ਮੱਛੀਆਂ ਲਾਲ ਪੀਲੀਆਂ। ਜੇ ਅਸੀਂ ਗੁਰਬਾਣੀ ਪੜ੍ਹਾਂਗੇ, ਖੋਜਾਂਗੇ, ਵਿਚਾਰਾਂਗੇ, ਸਾਨੂੰ ਸਾਰੀਆਂ ਗੱਲਾਂ ਦਾ ਪਤਾ ਲੱਗਦਾ, ਸਭ ਕੁਝ ਸਮਝਾਉਂਦੀ ਆ ਇਹ। ਕਿਰਪਾ ਕਰਕੇ ਪਲੀਜ਼ ਇਸ ਨੂੰ ਖੋਜੋ, ਵਿਚਾਰੋ। ਇਸ ਤਰ੍ਹਾਂ ਸਾਨੂੰ ਉਸ ਉਹ ਜਿਹੜੀ ਗੱਲ ਆ ਕਿ ਹੰਸ ਸਿਰਫ ਸੁੱਚੇ ਮੋਤੀ ਖਾਂਦਾ, ਉਹ ਸੁੱਚੇ ਮੋਤੀ ਕਿਹੜੇ ਨੇ? ਸੰਸਾਰਿਕ ਹੰਸ ਪਤਾ ਨਹੀਂ ਸੁੱਚੇ ਮੋਤੀ ਖਾਂਦਾ, ਪਤਾ ਨਹੀਂ ਨਹੀਂ, ਪਰ ਇੱਥੇ ਨਿਰਾਕਾਰੀ ਦੁਨੀਆ ਦੇ ਵਿੱਚ, ਧਰਮ ਦੀ ਦੁਨੀਆ ਦੇ ਵਿੱਚ ਇਹ ਉਦਾਹਰਨ ਦਿੱਤੀ ਜਾਂਦੀ ਆ ਕਿ ਉਹ ਮਾਣਕ ਮੋਤੀ ਦਾ ਭਰਿਆ ਸਰੋਵਰ ਆ, ਉਹਦੇ ਕੰਢੇ 'ਤੇ ਬੈਠਾ ਹੰਸ ਉਹ ਮੋਤੀ ਖਾਂਦਾ। ਉਹ ਹੰਸ ਉਹ ਸਿੱਖ ਆ, ਗੁਰਮੁਖ ਆ ਹੰਸ।